ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਟਾਈਮ ਸਵੇਰ ਦੇ ਦੇਖੋ 5:15 ਹੋ ਗਏ। ਆਪਾਂ ਹੋ ਗਏ ਰੈਡੀ ਜਾਣ ਵਾਸਤੇ ਇੱਕ ਟੂਰ ਤੇ, ਇੱਕ ਟ੍ਰਿਪ ਤੇ। ਮੈਂ ਜਾਣਾ ਤੇ ਇੱਧਰ ਜਾਣਾ ਗੁਰਸ਼ਾਨ ਵੀਰ ਨੂੰ। ਦੇਖੋ ਹਲੇ ਵਾਸੀਆਂ ਮਾਰਦਾ, ਅੱਖ ਖੁੱਲੀ ਨਹੀਂ ਗੁਰਸ਼ਾਨ ਦੀ ਹਲੇ। ਤੇ ਗੁਰਸ਼ਾਨ ਦੀ ਮੰਮਾ ਪੈਂਥਰ ਨੂੰ ਮਿੱਤਰੋ ਆਪਾਂ ਨੇ ਖੁਰਾਕ ਪਾ ਦੀ ਡੱਬੇ 'ਚ, ਪੈਂਥਰ ਨੂੰ ਦੁੱਧ ਪਾ ਕੇ ਦੇਤਾ। ਚੱਲੀਏ ਵੀ?
ਹਾਂਜੀ ਹਾਂਜੀ, ਚੱਲ।
ਤੇ ਗੁਰਸ਼ਾਨ ਦੀਆਂ ਪੱਗਾਂ ਮਿੱਤਰੋ ਆਪਾਂ ਦੋ ਚੱਕੇ ਨਾਲ ਰਸਤੇ ਜਾ ਕੇ ਬੰਨੂਗੇ ਜਿਹੜੀ ਲੋਟ ਹੋ ਗਈ। ਠੀਕ ਹੈ, ਚੰਗਾ ਮਾ ਫਿਰ।
ਚੰਗਾ, Okay bye.
ਓਕੇ ਬਾਏ। ਪੈਸੇ ਤਾਂ ਦੇ ਦੇ ਬਾਬਾ, ਠੀਕ ਹੈ।
ਠੀਕ ਆ।
ਚੰਗਾ।
ਚੰਗਾ।
ਸੌਂ ਜਾ ਕੇ ਹੁਣ ਨੀਂਦ ਵੀ ਉੱਤੇ ਜਲਦਾ।
ਨੀਂਦ ਪਹਿਲਾਂ ਡੈਡੀ ਤੇਰੇ ਗਿਆ, ਫਿਰ ਉੱਠ ਖੜੀ ਜਦ 3 ਵਜੇ ਜਦ ਨੀਂਦ ਨਹੀਂ।
ਚੱਲ ਜਾ ਕੇ ਫੋਨ ਕਰਾਂ ਪਹੁੰਚੀ, ਠੀਕ ਹੈ। ਅਸੀਂ ਮੋਟੇ ਟਾਈਮ ਨਾਲ ਸ਼ਾਮ ਨੂੰ ਕੰਮ ਟਾਈਮ।
ਚੰਗਾ, ਠੀਕ ਹੈ, ਠੀਕ ਹੈ।
ਓਕੇ ਮਾ। ਤੇ ਬਾਹਰ ਦਾ ਦੇਖੋ ਤੁਸੀਂ, ਐਦਾਂ ਦਾ ਹੁੰਦਾ ਮਿੱਤਰੋ ਆਪਣੇ ਪੌ ਫਟਾਲੇ ਕਹਿ ਦਿੰਦੇ ਜਿਹਨੂੰ। ਹਲੇ ਸੂਰਜ ਚੜ੍ਹੇ ਨਹੀਂ ਹੈਗਾ ਤੇ ਚੰਦਰਮਾ ਹਲੇ ਉਹ ਉੱਪਰ ਹੈਗਾ ਚੰਦਰਮਾ ਹਲੇ। ਤੇ ਰੋਡ ਆਪਣਾ ਚੱਲ ਪਿਆ, ਲੱਗੀਆਂ ਗੱਡੀਆਂ ਚੱਲਣ ਰੋਡ ਦੇ ਉੱਪਰ। ਚਲੇ ਪੁੱਤਰੀ। ਗੁਰਸ਼ਾਨ ਦੇਖੋ ਮੈਂ ਦੋ ਬੋਤਲਾਂ ਪਾਣੀ ਦੀਆਂ ਭਰ ਕੇ ਆਪਾਂ ਨਾਲ ਕੈਰੀ ਕਰ ਲਈਆਂ, ਕਹਿੰਦੇ ਵੀ ਠੰਡੀਆਂ ਰਹਿਣਗੀਆਂ ਇਹਦੇ ਵਿੱਚ। ਫਾਈਨਲੀ ਗੱਡੀ ਦੀ ਟੈਂਕੀ ਮਿੱਤਰੋ ਆਪਾਂ ਨੇ ਫੁੱਲ ਕਰਾ ਦਿੱਤੀ, ਕਿਉਂਕਿ ਸਫ਼ਰ ਆਪਣਾ ਥੋੜਾ ਲੰਬਾ ਹੈ, ਮਤਲਬ ਵੀ ਆਪਣਾ 2.5 ਘੰਟੇ ਤੇ 2.75 ਘੰਟੇ ਦੇ ਵਿੱਚ ਵੀ ਸਫ਼ਰ ਹੈ। ਤੇ ਆਪਣੇ ਨਾਲ ਬਾਬੂ ਵੀਰ ਨੇ ਵੀ ਜਾਣਾ ਹੈ। ਆਹ ਵਾਲੀ ਬਾਰ ਤੇ ਪੰਪ ਹੈ ਜਿੱਥੇ ਆਪਾਂ ਨੇ ਮਿਲਣਾ ਹੈ। ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪਹਿਲਾਂ ਲੇਟ ਹੋ ਥੋੜਾ ਜਿਹਾ, ਸੌਰੀ ਉਹਦੇ ਵਾਸਤੇ। ਕਿੱਦਾਂ
ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ।
ਪੁੱਤਰ ਜੀ? ਸਤਿ ਸ਼੍ਰੀ ਅਕਾਲ।
ਸ਼ਾਨ ਸਿੰਘ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ।
ਤੁਸੀਂ ਚਾਹ ਛਕ ਲਈ ਹੈ, ਪੀ ਲਈ ਆ?
ਅਸੀਂ ਤੇ ਘਰੋਂ ਪੀ ਕੇ ਆਏ ਹਾਂ।
ਅੱਜ ਕਾਫੀ ਤਾਂ ਪੀ ਗਏ, ਤਾਂ ਹੀ ਗੱਲ ਬਣੂਗੀ।
ਉਹ ਤੇ ਪੀਣੀ ਹੈ ਫਿਰ, ਜ਼ਰੂਰੀ ਹੈ।
ਆਓ ਚਲੇ ਪੁੱਤਰ ਜੀ। ਕਹਿੰਦੇ ਅੱਜ ਤਾਂ ਜੋੜੀਆਂ ਰਲ ਗਈਆਂ ਹੈ, ਕਰੂੰਗੇ ਮੌਜਾਂ ਦੋ ਜਣੇ ਫਿਰ ਰਲ ਕੇ ਹੈਂ।
ਹੋਰ ਹਾਂ।
ਗੱਡੀ ਕੀ ਬਣੇ ਦੋਨਾਂ ਰਲ ਕੇ ਬਣੇ,
ਰਲ ਕੇ।
ਰਲ ਕੇ ਫਿਰ ਮੇਰੇ ਨਾਲ ਆ ਜਾ, ਠੀਕ ਹੈ?
ਠੀਕ ਹੈ। ਇਹ ਸਾਡੇ ਨਾਲ ਆਏਗਾ। ਨਹੀਂ ਨਹੀਂ, ਮੈਂ ਹਮੇਸ਼ਾ ਤੁਹਾਡੇ ਨਾਲ ਬਹਿਣਾ, ਇਸ ਵਾਰ ਇਹ ਆਏ।
ਨਾ ਨਾ ਅਸੀਂ ਦੋ ਰਹੇ, ਅੱਜ ਵੀ ਸਾਡੇ ਗਾਲੀ ਪੈਣਾ ਜੀ, ਹਮੇਸ਼ਾ ਪੈਂਦੇ, ਅੱਜ ਵੀ ਪੈਣਾ ਇਹਦੇ ਨਾਲ।
ਨਹੀਂ ਨਹੀਂ ਨਹੀਂ, ਇਹ ਆਪਾਂ ਨਾਲ ਆਏਗਾ ਆਏਗਾ।
ਨਹੀਂ ਨਹੀਂ।
ਚਾਹ ਪਾਣੀ ਪੀ ਕੇ ਮਿੱਤਰੋ ਆਪਾਂ ਰੈਡੀ ਹੋ ਗਏ ਹਾਂ। ਤੇ ਸਫ਼ਰ ਦੇਖੋ ਆਪਣਾ 251 ਕਿਲੋਮੀਟਰ ਹੈ, 2 ਘੰਟੇ ਤੇ 32 ਮਿੰਟ ਲੱਗਣੇ ਆਪਾਂ ਨੂੰ ਜਾਣ ਵਾਸਤੇ। ਆਪਾਂ ਬਿਲਕੁਲ ਉਹ ਸਮੁੰਦਰ ਦੇ ਕੰਢੇ ਦੇ ਨਾਲੇ ਨਾਲ ਜਾਣਾ ਹੈ, ਨਪੋਲੀ ਦੇ ਐਂਡ ਦੇ ਵਿੱਚ। ਤੇ ਗੱਡੀ ਬੱਬੂ ਵੀਰ ਨੇ ਲਾ ਲਈ ਅੱਗੇ ਤੇ ਆਪਾਂ ਚੱਲਾਂਗੇ ਉਹਦੇ ਪਿੱਛੇ ਪਿੱਛੇ। ਸਾਡੇ ਕੋਲ ਟਾਈਮ ਦੀ ਸ਼ੋਰਟੇਜ ਕਰਕੇ ਨਾ ਆਪਾਂ ਨੇ ਚਾਹ ਨਾਲੇ ਚੱਕ ਲਈ। ਮੈਂ ਤਾਂ ਕਫੇ ਆਪਣੀ ਥੋੜੀ ਹੁੰਦੀ ਹੈ, ਮਿੰਟੋ ਮਿੰਟੀ ਨਿਬੇੜਿਆ ਆ। ਤੇ ਸਿਮਰ ਨੇ ਤੇ ਗੁਰਸ਼ਾਨ ਵੀਰ ਨੇ, ਇਹਨਾਂ ਦੋਨਾਂ ਨੇ ਆਪਣੇ ਕੱਪ ਦੇ ਗੱਡੇ ਦਿੱਤੇ ਇਹਨਾਂ ਦੀ ਚਾਹ ਵਾਲੇ।
ਹਾਂਜੀ। ਗੁਰਸ਼ਾਨ ਵੀ ਨਿਬੇੜਤੀ ਜੀ ਕਰਦੀ।
ਗੁਰਸ਼ਾਨ ਨਿਬੇੜਦੀ
ਹਾਂਜੀ, ਮੈਂ ਥੋੜੀ ਗਰਮ ਸੀਗੀ, ਮੈਂ ਤਾਂ ਰੱਖੀ ਹੋਈ ਸੀਗੀ ਜੀ।
ਚਾ ਜਾਂਦੇ ਨਿਬੇੜਦੇ, ਨਾਲੇ ਗੱਡੀ ਜਾਂਦੇ ਨੇ। ਮਿੱਤਰੋ ਦੇਖੋ ਸਵੇਰ ਦਾ ਜਿਹੜਾ ਵਿਊ ਹੈ ਨਾ, ਜਰਾ ਬਾਹਲਾ ਹੀ ਸੋਹਣਾ ਲੱਗਦਾ ਹੈ। ਸਹੀ ਗੱਲ ਹੈ, ਮੈਂ ਤਾਂ ਹੁਣ ਵੇਟ ਕਰਦਾ ਵੀ ਕਦੋਂ ਸੂਰਜ ਚੜ੍ਹੇ ਉੱਪਰ ਨੂੰ। ਤੇ ਜਿਹੜੇ ਸੂਰਜ ਦੀਆਂ ਪਹਿਲੀਆਂ ਕਿਰਨਾਂ ਦੇਖੇ ਨੇ ਬਹੁਤ ਟਾਈਮ ਹੋ ਗਿਆ ਯਾਰ, ਬਹੁਤ ਸੋਹਣੀ ਲੱਗਦੀ ਹੈ ਸਵੇਰ। ਕੋਈ ਵੀ ਹੋਵੇ, ਕਿਸੇ ਵੀ ਦੇਸ਼ ਦੀ ਹੋਵੇ, ਤਾਂ ਸਵੇਰ ਤਾਂ ਸਵੇਰ ਹੀ ਹੁੰਦੀ ਹੈ, ਬਹੁਤ ਸੋਹਣੀ ਹੁੰਦੀ ਹੈ ਸਵੇਰ ਕਹਿੰਦੇ। ਤੇ ਆਪਾਂ ਅੱਜ ਚੜ੍ਹਦਾ ਸੂਰਜ ਦੇਖਾਂਗੇ ਤੇ ਨਾਲੇ ਆਪਾਂ ਦਿਖਾਵਾਂਗੇ ਅਨੰਤ ਰੂਪ ਨੂੰ ਚੜ੍ਹਦਾ ਸੂਰਜ ਹੈ ਨਾ।
ਨਹੀਂ ਨਾ, ਮੈਂ ਤਾਂ ਕਹਿੰਦਾ ਨਾ ਹੀ ਚੜੇ, ਉਹ ਧੁੱਪ ਬੜੀ ਲੱਗਣੀ।
ਕਾਤੇ ਇਹ ਵੀ ਗੱਲ ਹੈ, ਸਹੀ ਗੱਲ। ਤੈਨੂੰ ਵੀ ਠੰਡੇ ਠੰਡੇ ਘੁੰਮ ਕੇ ਮੁੜ ਆਈ ਹੈ।
ਹਾਂ।
ਹਰੇਕ ਵੱਡਾ ਰੋਡ ਚੜ੍ਹਨ ਤੋਂ ਪਹਿਲਾਂ ਮਿੱਤਰੋ ਇੱਥੇ ਵੀ ਟੋਲ ਟੈਕਸ ਦੇਣਾ ਪੈਂਦਾ ਹੈ।
ਇਹ ਹੈਗੀ ਟੋਲ ਦੀ ਪਰਚੀ, ਇਹ ਵੀ ਤੁਹਾਨੂੰ ਦੱਸਦੇ ਆਪਾਂ ਵੀ ਕਿੰਨੇ ਕੁ ਹਿਸਾਬ ਦਾ ਇਹਨਾਂ ਦਾ ਕਿੱਦਾਂ ਪੈਂਦਾ। ਦੇਖੋ ਗੱਡੀ, ਉਹ ਗੱਡੀ ਨਿਕਲਣੀ ਆ ਤੇ ਆਪਣੀ ਗੱਡੀ ਜੋ ਜਾਣੀ ਹੈ, ਆਟੋਮੈਟਿਕ ਉੱਥੇ ਪਰਚੀ ਆ ਜਾਣੀ ਆ ਇਹ ਇਹਦੇ ਵਿੱਚ। ਆਹ ਦੇਖੋ, ਤੇ ਪਰਚੀਆਂ ਇਦਾਂ ਦੀਆਂ ਹੁੰਦੀਆਂ ਜਿਹੜੀਆਂ ਰੋਡ ਟੈਕਸ ਦੀਆਂ ਹੁੰਦੀਆਂ। ਇਹ ਜਿੱਥੇ ਕਿ ਆਪਾਂ ਨੇ ਰੋਡ ਛੱਡਣਾ ਹੈ, ਉੱਥੇ ਜਾ ਕੇ ਦੁਬਾਰਾ ਫਿਰ ਪਰਚੀ ਆਪਾਂ ਨੇ ਮਸ਼ੀਨ 'ਚ ਪਾਉਣੀ ਆ, ਫਿਰ ਜਿੰਨੇ ਇਹਦੇ ਪੈਸੇ ਹੋਣਗੇ ਆਪਾਂ ਨੇ ਉੱਥੇ ਜਾ ਕੇ ਪੇ ਕਰਨੇ ਆ। ਕਿਲੋਮੀਟਰਾਂ ਦੇ ਹਿਸਾਬ ਨਾਲ ਰੋਡ ਦਾ ਖਰਚਾ ਪੈਂਦਾ ਹੈ। ਚੜ੍ਹ ਗਿਆ ਮਿੱਤਰੋ ਸੂਰਜ, ਦੇਖੋ ਗਰਮੀ ਦਾ ਸੂਰਜ ਵੀ ਇਦਾਂ ਹੁੰਦਾ ਨਾ, ਚੜ੍ਹਦੀ ਸਾਰੇ ਅਨੰਤ ਰੂਪ ਦਾ ਗਾਣਾ ਵੀ ਤਪ ਛੱਡਣਾ, ਤਪ ਤਾਂ ਐਨ ਗਰਮ ਹੋ ਜਾਂਦਾ ਗਾ ਮਾਹੌਲ। ਹੁਣ ਆਪਾਂ ਪੂਰੇ 228 ਕਿਲੋਮੀਟਰ ਤੋਂ ਬਾਅਦ ਆਟੋ ਛੱਡਣ ਲੱਗੇ ਆ। ਤੇ ਆਹ ਦੇਖੋ ਸੇਮ ਹੀ ਹੁੰਦਾ ਬਸ ਵੀ ਉੱਧਰੋਂ ਆਟੋ ਫੜਨਾ ਹੁੰਦਾ ਤੇ ਇੱਧਰੋਂ ਆਟੋ ਛੱਡਣ ਦਾ। ਤੇ ਇੱਥੇ ਆਪਾਂ ਨੇ ਆਹ ਵਾਲੀ ਪਰਚੀ ਇਸਮੇਂ ਡਾਲ ਕੇ ਇਹ ਦੱਸੂਗਾ ਵੀ ਕਿੰਨੇ ਪੈਸੇ ਬਣੇ ਆਪਣੇ।
Introdurre il denaro o la Avvicinare la carta al lettore o introdurre una carta, una tessera o il denaro.
15 ਰੁਪਏ ਤੇ 30 ਪੈਸੇ ਬਣੇ ਆ। ਆਪਾਂ Card ਤੋਂ ਪੇਮੈਂਟ ਦੇ ਸਕਦੇ ਹਾਂ।
Arrivederci.
Grazie. Okay, ਖੁੱਲ ਗਿਆ ਮਿੱਤਰੋ ਗੇਟ। ਪੂਰੇ 2.5 ਘੰਟੇ ਸਫ਼ਰ ਤੋਂ ਬਾਅਦ ਫਾਈਨਲੀ ਮਿੱਤਰੋ ਪਹੁੰਚ ਗਏ ਆਪਾਂ ਨਾਪੋਲੀ ਸ਼ਹਿਰ ਦੇ ਵਿੱਚ। ਤੇ ਆਪਾਂ ਜਿਹੜੇ ਸ਼ਹਿਰ ਵਿੱਚ ਜਾਣਾ ਹੈ ਨਾਪੋਲੀ ਦਾ ਇੱਕ, ਤੇ ਉਹ ਵਾਲੀ ਜਗ੍ਹਾ ਦਾ ਨਾਂ ਹੈ ਪੋਂਪੇਈ। ਤੇ ਇੱਥੇ ਆਪਾਂ ਰੁਕ ਕੇ 1-2 ਮਿੰਟ ਮਾੜਾ ਰੈਸਟ ਕਰ ਲਈਏ, ਨਾਲੇ ਆਪਣੀ ਗੱਡੀ ਰੈਸਟ ਕਰਵਾ ਦਈਏ, ਤੇ ਉਸ ਤੋਂ ਬਾਅਦ ਫਿਰ ਆਪਾਂ ਅੱਗੇ ਚੱਲਦੇ ਹਾਂ, ਦੇਖਦੇ ਹਾਂ ਪੁਰਾਣਾ ਸ਼ਹਿਰ।
ਪੁਰਾਣਾ
ਤੇ ਬਾਕੀ ਅਨੰਤ ਰੂਪ ਨੇ ਬੜਾ ਆਨੰਦ ਕੀਤਾ ਗੱਡੀ 'ਚ ਬਾਈ, ਇਹਨੇ ਬੜੇ ਘਾਟੇ ਵਾਲੇ ਬਹੁਤ ਸੁੱਤਾ ਅਨੰਤ ਰੂਪ ਗੱਡੀ 'ਚ ਜਾ ਕੇ ਨਾ ਤੂੰ
ਸੌਂ ਕੇ ਬਹੁਤ ਮਜ਼ਾ ਲਿਆ।
ਮੈਂ ਸੁੱਤਾ ਨਹੀਂ ਹਾਂ, ਮੈਂ ਅੱਖਾਂ ਬੰਦ ਕੀਤੀਆਂ ਸੀ।
ਸੁੱਤਾ ਸੀ, ਇੱਕ ਬੰਦੇ ਨਾਮ ਜਪਦਾ ਸੀਗਾ, ਭਗਤੀ ਕਰਦਾ ਸੀਗਾ ਅੱਖਾਂ ਬੰਦ ਕਰਕੇ ਨਾ ਰੂਪ।
ਹਾਂ।
ਉਹ ਦੂਜਿਆਂ ਤੋਂ ਹਲੇ ਕਰ ਰਿਹਾ ਲੱਗਦਾ ਫਿਰ ਭਗਤੀ ਹੈ। ਡਰ ਗਿਆ। ਸ਼ਾਨ ਨੇ ਮਿੱਤਰੋ ਚੱਲਦੀ ਗੱਡੀ ਬੰਨੀ ਆ ਪੱਗ, ਦੇਖੋ ਮੁੰਡੇ ਦਸਤਾਰ ਕਿੰਨੀ ਸੋਹਣੀ ਬੰਨੀ ਆ।
ਹਾਂਜੀ। ਹਾਂਜੀ।
ਉਹ ਵੱਖਰੀ ਗੱਲ ਹੈ ਵੀ ਪੇਜ ਥੋੜੇ ਜਿਹੇ ਉਹਦਾ ਗਾਣਾ ਕਰਨਾ ਭੁੱਲ ਰੰਗ ਲਾ ਦੇ ਇਹ ਬਸ ਠੀਕ ਹੈ।
ਹਾਂਜੀ।
ਤੇ ਹੁਣ ਆਪਾਂ ਲਾਵਾਂਗੇ ਆਪਣੀ ਗੱਡੀਆਂ ਪਾਰਕਿੰਗ ਦੇ ਵਿੱਚ। ਆ ਲਾਈਨ ਦੇ ਵਿੱਚ ਸਾਰੀਆਂ ਪਾਰਕਿੰਗਾਂ ਹੀ ਆ। ਗੱਡੀਆਂ ਗੁੱਡੀਆਂ ਪਾਰਕਿੰਗ ਲਾ ਕੇ ਮਿੱਤਰੋ ਆਪਾਂ ਪਹੁੰਚ ਗਏ ਸੀਗੇ ਮੇਨ ਡੈਸਟੀਨੇਸ਼ਨ ਦੇ ਉੱਤੇ। ਹਾਲੇ 9 ਵਜੇ ਖੁੱਲ੍ਹਣਾ, ਟਾਈਮ ਹਲੇ 10 ਮਿੰਟ ਪਏ ਆ। 10 ਮਿੰਟ ਤੋਂ ਬਾਅਦ ਜਾ ਕੇ ਇਹਦਾ ਮੇਨ ਗੇਟ ਓਪਨ ਹੋਣਾ। ਫਿਰ ਇੱਥੋਂ ਆਪਾਂ ਟਿਕਟ ਵਗੈਰਾ ਲੈ ਕੇ ਉਸ ਤੋਂ ਬਾਅਦ ਆਪਾਂ ਅੰਦਰ ਜਾ ਕੇ ਉਹਨੂੰ ਦੇਖ ਸਕਦੇ ਹਾਂ। ਤੇ ਦੇਖੋ ਸਾਰੇ ਜਣੇ ਲਾਈਨਾਂ ਵਿੱਚ ਲੱਗੇ ਖੜ੍ਹੇ ਆ ਲੋਕ। ਤੇ ਬਸ ਆਹ ਸਾਹਮਣੇ ਮੇਨ ਗੇਟ ਹੈ ਇਹਦਾ, ਤੇ ਜਦੋਂ ਵੀ ਖੁੱਲ੍ਹਦਾ ਉਦੋਂ ਹੀ ਆਪਾਂ ਅੰਦਰ ਚੱਲਦੇ ਹਾਂ। 5 ਮਿੰਟ ਰਹਿ ਗਏ ਗੇਟ ਖੁੱਲ੍ਹਣ ਦੇ ਵਿੱਚ। ਤੇ ਦੇਖੋ ਤੁਸੀਂ ਸਾਰੇ ਲੋਕ ਆ ਕੇ ਲਾਈਨਾਂ 'ਚ ਲੱਗੇ ਆ। ਤੇ ਆਪਣਾ ਨੰਬਰ ਹੈਗਾ ਹੈ
968।
ਪੰਜਵਾਂ ਛੇਵਾਂ ਨੰਬਰ ਆਪਣਾ, ਆਪਾਂ ਤੋਂ ਅੱਗੇ ਵੀ ਬੰਦੇ ਹੈਗੇ ਆ ਹਲੇ। ਇੱਕ ਟਿਕਟ ਦੀ ਕੀਮਤ ਹੈਗੀ ਆ 18 ਯੂਰੋ, ਤੇ ਇਹ ਸਿਰਫ ਵੱਡਿਆਂ ਵਾਸਤੇ ਆ, ਅਦੁਲਤੀ ਵਾਸਤੇ ਆ। ਤੇ ਜਿਹੜੇ ਬੱਚੇ 18 ਸਾਲ ਤੋਂ ਘੱਟ ਹੈ ਤੇ ਉਹਨਾਂ ਦੀ ਐਂਟਰੀ ਬਿਲਕੁਲ ਫ੍ਰੀ ਆ। ਤੇ ਜਿਹੜੀ 22 ਯੂਰੋ ਦੀ ਟਿਕਟ ਹੈ ਇਹ ਸਿਰਫ ਬੇਸ ਮਾਡਲ ਟਿਕਟ ਹੈ, ਮਤਲਬ ਬੇਸ ਟਿਕਟ ਹੈ ਅੰਦਰ ਘੁੰਮ ਕੇ ਸ਼ਾਮ ਨੂੰ ਮੁੜਨ ਵਾਸਤੇ। 3 ਦਿਨ ਦੀ ਵੀ ਹੁੰਦੀ ਆ, ਤੇ ਆਪਾਂ 4 ਦਿਨ ਵਾਸਤੇ ਲੈ ਸਕਦੇ ਆ, ਤੇ ਆਪਾਂ ਹਫ਼ਤੇ ਵਾਸਤੇ ਵੀ ਟਿਕਟਾਂ ਲੈ ਸਕਦੇ ਆ।
ਤੇ ਐਂਟਰੈਂਸ ਤੋਂ ਆਪਾਂ ਨੂੰ ਇਦਾਂ ਦਾ ਮਿੱਤਰੋ ਮੈਪ ਮਿਲਿਆ ਤੇ ਇਹ ਸਾਡਾ ਗਾਈਡ ਹੈ ਅਨੰਤਰੂਪ ਸਿੰਘ, ਇਹ ਸਾਨੂੰ ਦੱਸੂਗਾ ਅੱਗੇ ਜਾ ਕੇ।
Pirata numero uno. ਵੀ ਮੈਂ ਬੋਸ ਆ ਸਾਰੇ।
ਹੁਣ ਆਪਾਂ ਪਹੁੰਚ ਗਏ ਸੀਗੇ ਮੁਜ਼ੇਓ ਦੇ ਵਿੱਚ। ਮੁਜ਼ੇਓ ਕਹਿ ਦਿੰਦੇ ਆ ਇਟਾਲੀ ਦੇ ਵਿੱਚ ਅਜਾਇਬ ਘਰ ਨੂੰ। ਇੱਥੇ ਖੁਦਾਈ ਤੋਂ ਬਾਅਦ, ਸ਼ਹਿਰ ਦੀ ਖੁਦਾਈ ਤੋਂ ਬਾਅਦ ਜਿਹੜੀਆਂ ਚੀਜ਼ਾਂ ਲੱਭੀਆਂ ਉਹ ਸਾਰੀਆਂ ਇਹਦੇ ਅੰਦਰ ਮੌਜੂਦ ਹੈ। ਤੇ ਬਾਕੀ ਇੱਧਰ ਪੂਰਾ ਬੋਰਡ ਲੱਗਿਆ ਹੋਇਆ, ਸਾਰੇ ਮਤਲਬ ਵੀ ਪੂਰੀ ਡਿਟੇਲ ਦੱਸੀ ਹੋਈ ਇਹਨਾਂ ਨੇ ਵੀ ਕਦੋਂ ਸ਼ਹਿਰ ਆਇਆ ਸੀਗਾ ਇਹ। ਤੇ ਗੁਰਸ਼ਾਨ ਬੈਠਾ ਪੜ੍ਹਦਾ ਹੁੰਦਾ। ਗੁਰਸ਼ਾਨ ਕਿੱਦਾਂ ਸੀ?
ਇੱਥੇ ਲਿਖਿਆ ਵਾ ਵੀ ਜਿਹੜੀ ਸੈਕਿੰਡ ਸੈਂਚੁਰੀ ਸੀਗੀ, ਉਹ ਸ਼ਹਿਰ ਵਾਸਤੇ ਗੋਲਡਨ ਸੈਂਚੁਰੀ ਸੀਗੀ, ਕਿਉਂਕਿ ਉਰੇ ਬੜੇ ਬੜੇ ਵਪਾਰੀ ਆ ਕੇ ਵਪਾਰ ਕਰਨ ਲੱਗ ਗਏ ਸੀਗੇ ਤੇ ਬਹੁਤ ਸਾਰੀਆਂ ਜੋਬਸ ਓਪਰਚੁਨਿਟੀ ਆ ਗਈ ਸੀਗੀ ਉਰੇ। ਤੇ ਮਤਲਬ ਵੀ ਇਹ ਬੇਰੁਜ਼ਗਾਰਾਂ ਦਾ ਸ਼ਹਿਰ ਪਿੱਛੇ ਰਹਿ ਗਿਆ ਸੀਗਾ ਤੇ ਇਹਨਾਂ ਵਾਸਤੇ ਗੋਲਡਨ ਸੈਂਚੁਰੀ ਆ ਗਈ ਸੀਗੀ। ਫਿਰ 79 BC ਦੇ ਵਿੱਚ ਪਹਿਲਾਂ ਇੱਕ ਅਰਪਸ਼ਨ ਹੋਇਆ ਸੀਗਾ ਜਵਾਲਾਮੁਖੀ ਦਾ ਤੇ ਲਾਵਾ ਬਿਖਰ ਗਿਆ ਸੀਗਾ ਪੂਰੇ ਸ਼ਹਿਰ ਦੇ ਵਿੱਚ। ਫਿਰ ਠੰਡਾ ਹੋ ਕੇ ਹੌਲੀ ਹੌਲੀ ਡਿਵੈਲਪ ਹੋਇਆ ਇਹ।
ਓਕੇ। ਇਹ ਗੁਰਸ਼ਾਨ ਇਹਨਾਂ ਕਲਾਸਾਂ ਦੇ ਵਿੱਚ ਇਹਨੂੰ ਪੜ੍ਹਾਇਆ ਜਾਂਦਾ ਸਾਰਾ ਇਤਿਹਾਸ, ਜਿੱਦਾਂ ਆਪਣੇ ਨਾ ਕਿਤਾਬਾਂ ਦੇ ਵਿੱਚ ਆਪਣੀ ਇੰਡੀਅਨ ਪੰਜਾਬੀ ਹਿਸਟਰੀ ਇਤਿਹਾਸ ਪੜ੍ਹਾਇਆ ਜਾਂਦਾ, ਇੱਕ ਇਟਾਲੀਅਨ ਸਕੂਲਾਂ ਦੇ ਵਿੱਚ ਇਹਨਾਂ ਨੂੰ ਇਤਿਹਾਸ ਪੜ੍ਹਾਇਆ ਜਾਂਦਾ ਹੈ ਤੇ ਬੱਚਿਆਂ ਨੂੰ ਪ੍ਰੋਪਰ ਜਾਣਕਾਰੀ ਆਪਾਂ ਤੋਂ ਵੱਧ ਹੈ ਇਹ ਇਤਿਹਾਸ ਬਾਰੇ। ਤੇ ਬਾਕੀ ਤੁਸੀਂ ਇੱਧਰ ਦੇਖੋ, ਇਹ ਸਾਰੀਆਂ ਉਹ ਚੀਜ਼ਾਂ ਨੇ ਜਿਹੜੀਆਂ ਖੁਦਾਈ ਤੋਂ ਬਾਅਦ ਥੱਲੇ ਘਰਾਂ ਵਿੱਚੋਂ ਲੱਭੀਆਂ ਨੇ, ਜਿੱਦਾਂ ਕਿ ਆਹ ਵਾਲੇ ਸਿੱਕੇ ਜਿਹੜੇ ਉਸ ਸਮੇਂ ਦੇ ਵਿੱਚ ਚੱਲਦੇ ਸੀਗੇ। ਆਹ ਦੇਖੋ, ਆਹ ਸਿੱਕੇ ਚੱਲਦਾ ਸੀ ਪਹਿਲਾਂ ਸ਼ਹਿਰ ਦੇ ਵਿੱਚ। ਤੇ ਇਹ ਸਾਰੀਆਂ ਚੀਜ਼ਾਂ ਉਹ ਵਾਲੀਆਂ ਜਿਹੜੀਆਂ ਖੁਦਾਈ ਤੋਂ ਬਾਅਦ ਥੱਲਿਓਂ ਕੱਢੀਆਂ ਗਈਆਂ ਬਾਅਦ 'ਚ। ਆਹ ਦੇਖੋ, ਉਹਨਾਂ ਨਾਲ ਆਪਾਂ ਗੱਲਬਾਤ ਕਰਕੇ ਆਏ ਹਾਂ। ਜਿਹੜੇ ਆਹ ਵਾਲੇ ਤੁਸੀਂ ਬੋਤਲ ਦੇਖਦੇ ਹੋ ਨਾ, ਇਹ ਬਿਲਕੁਲ ਰੀਅਲ ਦੇ ਵਿੱਚ ਹੈ। ਜਦੋਂ ਲਾਵਾ ਫਟਿਆ ਨਾ, ਤਾਂ ਜਿਹੜੀ ਜਿਹੜੀ ਹਾਲਤ ਦੇ ਵਿੱਚ ਇਹ ਸੀਗੇ, ਉੱਦਾਂ ਉਹਦਾ ਹਾਲਤ ਦੇ ਵਿੱਚ ਇਹਨਾਂ ਦੇ ਉੱਤੇ ਲਾਵਾ ਆ ਗਿਆ। ਕੋਈ ਆਪਣੇ ਬੱਚੇ ਖਿਡਾ ਰਿਹਾ ਸੀਗਾ ਤੇ ਕੋਈ ਕਿੱਦਾਂ ਸੀਗਾ। ਇਹ ਇਹਨਾਂ ਦੇ ਉੱਪਰ ਬਿਲਕੁਲ ਨਾ ਜਿੱਦਾਂ ਲਾਵੇ ਦੀ ਪਰਤ ਜੰਮੀ ਹੋਈ ਆ, ਅੰਦਰ ਇਹਨਾਂ ਦੇ ਪੂਰਾ ਸਟਰਕਚਰ ਇਨਸਾਨ ਦਾ ਹੈ ਤੇ ਉੱਤੇ ਲਾਵੇ ਦੀ ਪਰਤ ਚੜ੍ਹ ਗਈ। ਆਹ ਦੇਖੋ ਛੋਟਾ ਜਿਹਾ ਬੱਚਾ ਇਹ ਵੀ, ਇਹਦੀ ਖੋਪੜੀ ਦੇਖੋ ਤੁਸੀਂ, ਬਿਲਕੁਲ ਐਨ ਰੀਅਲ ਹੈ। ਤੇ ਇਹਨਾਂ ਨੂੰ ਆਪਾਂ ਬਿਲਕੁਲ ਰੀਅਲ ਇਨਸਾਨ ਕਹਿ ਸਕਦੇ ਹਾਂ ਆਪਾਂ, ਜਿਹੜੇ ਲਾਵੇ ਥੱਲੇ ਦੱਬ ਕੇ ਆ ਕੇ ਮਰ ਗਏ ਸੀਗੇ। ਤੇ ਇੱਧਰ ਵੀ ਦੋ ਆਪਾਂ ਲਾਸ਼ਾਂ ਕਹਿ ਸਕਦੇ ਹਾਂ, ਦੋ ਲਾਸ਼ਾਂ ਪਈਆਂ ਨੇ। ਇਹ ਜਿੱਦਾਂ ਜਿੱਦਾਂ ਜਿਹੜੀ ਜਿਹੜੀ ਹਾਲਤ ਵਿੱਚ ਸੀਗੇ, ਉਸ ਹਾਲਤ ਦੇ ਵਿੱਚ ਇਹਨਾਂ ਦੇ ਉੱਤੇ ਆ ਕੇ ਲਾਵਾ ਗਿਰ ਗਿਆ। ਆ ਬਾਹਰੋਂ ਤੁਸੀਂ ਜਿਹੜੀ ਪਰਤ ਦੇਖਦੇ ਹੋ ਉੱਪਰ ਪਥਰੀਲੀ ਪਰਤ, ਇਹ ਲਾਵੇ ਦਾ ਮਲਬਾ ਇਹਨਾਂ ਦੇ ਉੱਤੇ ਇੱਦਾਂ ਹੀ ਜੰਮ ਗਿਆ ਤੇ ਇਹਨਾਂ ਨੇ ਇੱਦਾਂ ਹੀ ਖੁਦਾਈ ਕਰਕੇ ਕੱਢ ਕੇ ਬਾਹਰ ਲੈ ਕੇ ਮਿਊਜ਼ੀਅਮ ਵਿੱਚ ਲਾ ਤਾ। ਤੇ ਆਹ ਦੇਖੋ ਇੱਧਰ, ਤੇ ਇਹਦੇ ਦੰਦ ਵੀ ਦਿਖਦੇ ਆ ਮਾੜੇ ਮਾੜੇ, ਜੇ ਤੁਸੀਂ ਗੌਰ ਕਰਕੇ ਦੇਖੋਗੇ। ਬਿਲਕੁਲ ਰੀਅਲ ਲਾਸ਼ਾਂ ਨੇ ਮਿੱਤਰੋ ਇਹ। ਤੁਸੀਂ ਸੋਚ ਕੇ ਦੇਖੋ ਕਿੰਨੀ ਦਰਦਨਾਕ ਮੌਤ ਉਦੋਂ ਹੋਈ ਹੋਣੀ ਹੈ ਜਦੋਂ ਇਹ ਕਿਸੇ ਵੀ ਹਾਲਤ ਵਿੱਚ ਸੁੱਤੇ ਹੋਣਗੇ ਜਾਂ ਫਿਰ ਜਿੱਦਾਂ ਕੋਈ ਆਪਣੇ ਬੱਚਿਆਂ ਨੂੰ ਖਿਡਾ ਰਿਹਾ ਹੈ, ਕੋਈ ਕੁਛ ਕਰ ਰਿਹਾ ਹੈ ਤੇ ਅਚਾਨਕ ਆ ਕੇ ਉੱਤੋਂ ਲਾਵਾ ਗਿਰ ਗਿਆ ਤੇ ਅਚਾਨਕ ਇਹ ਮੌਤ ਦੇ ਘਾਟ ਉਤਰ ਗਏ ਤੇ ਸਾਰਾ ਪਿੰਡ ਹੀ ਖਤਮ ਹੋ ਗਿਆ ਯਾਰ। ਮਿੱਤਰੋ ਕੀ ਸੀਗਾ ਪਹਿਲਾਂ ਇਹ?
ਇਹ ਮਤਲਬ ਵੀ ਥੀਏਟਰ ਸੀ ਇੱਥੇ, ਮਤਲਬ ਵੀ ਲੋਕੀ ਆਲੇ ਦੁਆਲੇ ਆ ਕੇ ਬਹਿ ਜਾਂਦੇ ਸੀ।
ਸਾਰਾ ਪਿੰਡ ਹੀ ਆ ਮਿੱਤਰੋ ਇੱਦਾਂ ਹੀ ਪਿੰਡ ਢਹਿ ਢੇਰੀ ਹੋ ਗਿਆ ਤੇ ਦੇਖੋ ਸਾਰੇ ਹੀ ਇੱਦਾਂ ਹੀ ਛੱਡਿਆ ਹੋਇਆ।
ਇਹ ਵੀ ਮਿੱਤਰੋ ਦੂਜਾ ਸਟੇਡੀਅਮ ਆ ਗਿਆ। ਆ ਵੀ ਦੇਖੋ ਇੱਧਰ ਆਲੇ ਦੁਆਲੇ ਸਾਰੀਆਂ ਪੌੜੀਆਂ, ਜਿੱਦਾਂ ਸਟੇਡੀਅਮ ਲੱਗੀਆਂ ਹੁੰਦੀਆਂ ਉੱਦਾਂ ਪੌੜੀਆਂ ਹੀ ਆ। ਵੈਸੇ ਇੱਥੇ ਆਉਣ ਦਾ ਫਾਇਦਾ ਨਾ, ਜੇ ਨਾਲ ਗਾਈਡ ਲਈਏ ਤਾਂ ਆਪਾਂ ਨੂੰ ਜ਼ਿਆਦਾ ਫਾਇਦਾ ਹੈ। ਉਹ ਆਪਾਂ ਨੂੰ ਪ੍ਰੋਪਰ ਇਹਦੇ ਬਾਰੇ ਨੌਲੇਜ ਦੇ ਸਕਦਾ, ਦੱਸ ਸਕਦਾ ਵੀ ਇਹਦਾ ਇਤਿਹਾਸ ਕੀ ਆ, ਕਿਹੜੀ ਚੀਜ਼ ਕਿਹੜੀ ਕਿੱਦਾਂ ਹੈ। ਤੇ ਬਾਕੀ ਆਪਾਂ ਇੱਦਾਂ ਘੁੰਮਣ ਵਾਸਤੇ ਆਉਂਦੇ ਹਾਂ ਤਾਂ ਇੱਕ ਬਸ ਇੱਦਾਂ ਹੋ ਜਾਂਦਾ ਵੀ ਹਾਂ ਆਪਾਂ ਪੁਰਾਣੀ ਇਮਾਰਤ ਦੇਖ ਲੈਂਦੇ ਹਾਂ ਵੀ ਕਿੰਨੀ ਸੋਹਣੀ ਆ, ਪੁਰਾਣੇ ਸਮੇਂ ਦੇ ਵਿੱਚ ਕਿੱਦਾਂ ਦੀਆਂ ਬਿਲਡਿੰਗਾਂ ਬਣੀਆਂ ਹੁੰਦੀਆਂ ਸੀਗੀਆਂ। ਤੇ ਬਾਕੀ ਜੇ ਪ੍ਰੋਪਰ ਇਤਿਹਾਸ ਦੀ ਗੱਲ ਕਰੀਏ ਤਾਂ ਆਪਾਂ ਨੂੰ ਪ੍ਰੋਪਰ ਗਾਈਡ ਲੈ ਕੇ ਹੀ ਪਤਾ ਲੱਗਦਾ ਹੈ ਵੀ ਕਿਹੜੀ ਚੀਜ਼ ਦਾ ਕੀ ਸੀਗਾ ਤੇ ਕੀ ਹਿਸਾਬ ਕਿਤਾਬ ਹੈ। ਜਿੰਨੇ ਤੁਸੀਂ ਆਹ ਵਾਲੇ ਗੇਟ ਦੇਖਦੇ ਹੋ ਨਾ, ਜਿੰਨੇ ਗੇਟ ਸਾਰੇ ਬੰਦ ਕੀਤੇ ਹੋਏ ਆ, ਇਹਨਾਂ ਗੇਟਾਂ ਨੂੰ ਆਪਾਂ ਖੋਲ੍ਹ ਕੇ ਆਪਾਂ ਅੰਦਰ ਨਹੀਂ ਜਾ ਸਕਦੇ। ਅੰਦਰ ਜਾਣ ਦਾ ਜੁਰਮਾਨਾ ਹੈ, ਜੇ ਕਹਿੰਦੇ ਤੁਹਾਨੂੰ ਮੌਕੇ 'ਤੇ ਇਹਨਾਂ ਨੇ ਫੜਿਆ ਗਿਆ ਤਾਂ ਅੰਦਰ ਜਾਣ ਦਾ ਮੂਲ ਤਾਂ ਬਹੁਤ ਤਕੜਾ ਹੈ। ਮਕਾਨ ਨੰਬਰ ਵੀ ਬਣੇ ਹੋਏ ਦੇਖੋ ਇੱਧਰ 10 ਨੰਬਰ ਤੇ ਇੱਧਰ ਆ 11 ਨੰਬਰ ਤੇ ਅੱਗੇ 12, ਸਾਰੀ ਲਾਈਨ 'ਚ ਇਹ ਮਕਾਨ ਨੰਬਰ ਆ। ਤੇ ਆਹ ਸੜਕ ਪੁਰਾਣੇ ਸਮੇਂ ਦੇ ਡੰਡੇ ਪੱਥਰਾਂ ਦਾ, ਇਹ ਉੱਪਰ ਘੋੜੇ ਵਗੈਰਾ ਚੱਲਦੇ ਹੋਣੇ ਪਹਿਲਾਂ। ਤੇ ਇੱਕ ਇੱਧਰ ਇਹ ਵੀ ਪਿੰਡ ਦੀ ਪੁਰਾਣੀ ਗਲੀ ਹੈ ਇੱਕ, ਹੁਣ ਤਾਂ ਗਲੀਆਂ ਸੁੰਨੀਆਂ ਹੋਈਆਂ ਪਈਆਂ ਦੋਸਤੋ। ਆਹ ਦੇਖੋ ਸਾਰੇ ਗੇਟ ਬੰਦ ਕੀਤੇ ਹੋਏ ਆ, ਆਪਾਂ ਅੰਦਰ ਐਂਟਰੀ ਚਾਹ ਕੇ ਵੀ ਨਹੀਂ ਕਰ ਸਕਦੇ। ਪੂਰਾ ਸ਼ਹਿਰ ਸੋਤੋ ਕੰਟਰੋਲ ਹੈ ਮਿੱਤਰੋ। ਦੇਖੋ ਤੇ ਮੇਨ ਸੈਂਟਰ ਤੇ ਵੀ ਕੈਮਰੇ ਲੱਗੇ ਹੋਏ ਆ, ਪੂਰਾ ਰਿਕਾਰਡ ਦੇਖਦੇ ਆ ਇਹ। ਸਾਰੀ ਜਿਹੜੀ ਮਤਲਬ ਵੀ ਜੋ ਵੀ ਅੰਦਰ ਗਤੀਵਿਧੀ ਹੁੰਦੀ ਹੈ ਸਾਰੀ ਅੰਡਰ ਕੰਟਰੋਲ ਹੁੰਦੀ ਆ। ਤੇ ਆਹ ਮਤਲਬ ਪਿਆਸਾ ਮੇਨ ਆ ਗਿਆ ਪਿੰਡ ਦਾ। ਤੇ ਇੱਥੋਂ ਦੇਖੋ ਤੁਸੀਂ, ਆਪਾਂ ਇਸ ਟਾਈਮ ਬਿਲਕੁਲ ਚੌਰਾਹੇ 'ਤੇ ਖੜ੍ਹੇ ਹਾਂ ਪਿੰਡ ਦੇ। ਤੇ ਇੱਧਰ ਵੀ ਦੇਖੋ ਸਾਹਮਣੇ ਇਹ ਸਾਰੀ ਪੁਰਾਣੇ ਪੱਥਰਾਂ ਦੀ ਬਣੀ ਹੋਈ ਸੜਕ, ਤੇ ਇੱਧਰੋਂ ਵੀ ਤੇ ਇੱਧਰੋਂ ਵੀ ਆਪਾਂ ਬਿਲਕੁਲ ਚੁਰਸਤੇ ਖੜ੍ਹੇ ਹਾਂ ਬਿਲਕੁਲ ਐਨ। ਇਹ ਹੁਣ ਹੈ ਚਵੱਚਾ। ਤੁਸੀਂ ਸੋਚੋ ਜਦੋਂ ਇਹ ਸ਼ਹਿਰ ਪੂਰਾ ਐਨ ਹੱਸਦਾ ਵਸਦਾ ਹੋਣਾ ਹੈ ਤੇ ਉਦੋਂ ਇਹ ਸ਼ਹਿਰ 'ਚ ਰੌਣਕਾਂ ਕਿੰਨੀਆਂ ਹੋਣੀਆਂ। ਤੇ ਇੱਕ ਚੀਜ਼ ਯਾਰ ਜ਼ਰੂਰ ਰਿਜ਼ਰਵ ਕਰਨ ਵਾਲੀ ਆ ਵੀ ਜਿਹੜਾ ਚੀਜ਼ਾਂ ਅੱਜ ਆਪਾਂ ਬਣਾਈਆਂ ਏ ਤੇ ਅੱਜ ਆਪਾਂ ਵੱਡੇ ਵੱਡੇ ਮਹਿਲ ਛੱਤੇ ਆ, ਤੇ ਉਹ ਵੀ ਕੱਲ੍ਹ ਨੂੰ ਇਨ ਫਿਊਚਰ ਜਾ ਕੇ ਇੱਦਾਂ ਹੀ ਖੰਡਰਾਂ ਦਾ ਰੂਪ ਲੈਣਾ ਉਹਨਾਂ ਨੇ। ਤੇ ਇਹ ਵੀ ਕਿਸੇ ਸਮੇਂ ਦੇ ਵਿੱਚ ਮਤਲਬ ਪਿੰਡ ਮਹਿਲ ਤੋਂ ਘੱਟ ਥੋੜ੍ਹਾ ਹੋਣਾ ਕਿਤੇ, ਤੇ ਅੱਜ ਖੰਡਰ ਹੈ। ਇੱਥੇ ਦੇਖੋ ਮਿੱਤਰੋ ਕਿੰਨਾ ਟੂਰਿਸਟ ਹੈ। ਆਹ ਏਰੀਆ ਫੁੱਲ ਰੌਣਕ ਵਾਲਾ ਏਰੀਆ। ਪਰ ਇੱਕ ਮੈਂ ਤੁਹਾਨੂੰ ਦੱਸ ਰਿਹਾ ਵੀ ਬਗੈਰ ਗਾਈਡ ਤੋਂ ਆਉਣ ਦਾ ਨਹੀਂ ਫਾਇਦਾ ਹੈਗਾ। ਗਾਈਡ ਦੇ ਨਾਲ ਆ ਕੇ ਆਪਾਂ ਨੂੰ ਸਾਰਾ ਪਤਾ ਲੱਗਦਾ ਵੀ ਹਾਂ ਕਿਹੜੀ ਚੀਜ਼ ਕਿਹਦੀ ਸੀ, ਕਿਆ ਹਿਸਾਬ ਕਿਤਾਬ, ਸਾਰੀ ਗੱਲਬਾਤ ਦਾ ਗਾਈਡ ਦੇ ਨਾਲ ਹੀ ਪਤਾ ਲੱਗਦਾ, ਕਿਉਂਕਿ ਇਹ ਆਪਣਾ ਇਤਿਹਾਸ ਨਹੀਂ ਹੈਗਾ, ਇਹ ਇੱਕ ਬੇਗਾਨੇ ਮੁਲਕ ਦਾ ਤੇ ਬੇਗਾਨੇ ਲੋਕਾਂ ਦਾ ਇਤਿਹਾਸ ਹੈ। ਇਹਦੇ ਬਾਰੇ ਇਹਨਾਂ ਲੋਕਾਂ ਨੂੰ ਆਪਾਂ ਤੋਂ ਬੈਟਰ ਪਤਾ ਹੈ, ਤਾਂ ਕਰਕੇ ਆਪਾਂ ਨੂੰ ਗਾਈਡ ਨਾਲ ਲਿਆ ਕੇ ਹੀ ਇਹਦੇ ਬਾਰੇ ਆਪਾਂ ਪ੍ਰੋਪਰ ਜਾਣਕਾਰੀ ਲੈ ਸਕਦੇ ਹਾਂ। ਮਿਊਜ਼ੀਅਮ ਘੁੰਮ ਕੇ ਮਿੱਤਰੋ ਆਪਾਂ ਥੱਲੇ ਆ ਗਏ ਸੀਗੇ ਤੇ ਥੱਲੇ ਦੇਖੋ ਬਾਹਰਲੇ ਪਾਸੇ ਇੱਧਰ ਇਹ ਸਾਰੀਆਂ ਇੱਧਰ ਦੁਕਾਨਾਂ ਲੱਗੀਆਂ ਹੋਈਆਂ ਤੇ ਜਿੱਥੇ ਉਹਨਾਂ ਦੇ ਸੰਬੰਧਿਤ ਸਮਾਨ ਸਾਰਾ ਇੱਥੇ ਮਿਲਦਾ। ਕੁਛ ਵੀ ਤੁਸੀਂ ਇੱਥੇ ਵਿਜ਼ਿਟ ਕਰਨ ਵਾਸਤੇ ਆਉਂਦੇ ਹੋ ਤਾਂ ਉਹਨਾਂ ਦੀ ਕੋਈ ਨਿਸ਼ਾਨੀ ਤੌਰ 'ਤੇ ਕੋਈ ਚੀਜ਼ ਲੈ ਕੇ ਜਾਣੀ ਆ ਤਾਂ ਇੱਥੋਂ ਮਿਲਦੀ ਆ। ਵੈਸੇ ਤਾਂ ਇਟਲੀ ਦੇ ਵਿੱਚ ਹਰੇਕ ਟੂਰਿਸਟ ਪਲੇਸ ਦੇ ਬਾਹਰ ਉਹ ਜਗ੍ਹਾ ਦੀ ਨਿਸ਼ਾਨੀ ਚੀਜ਼ ਮਿਲ ਜਾਂਦੀ ਆ। ਇੱਥੇ ਵੀ ਇਹਨਾਂ ਦੀ ਲਾਈਆਂ ਵੀ ਦੇਖੋ, ਇਹਨਾਂ ਦੇ ਸੰਬੰਧ ਦੇ ਨਾਲ ਜਿਹੜੀਆਂ ਸਾਰੀਆਂ ਜਗ੍ਹਾ ਉਹ ਸੰਬੰਧ ਨਾਲ ਇੱਥੇ ਨਿਸ਼ਾਨੀਆਂ ਮਿਲਦੀਆਂ ਤੇ ਇੱਥੇ ਮਹਿੰਗੀ ਬਹੁਤ ਮਿਲਦੀ ਹੈ। ਹਰੇਕ ਚੀਜ਼ ਦੀ ਕੀਮਤ ਦੁੱਗਣੀ ਤਿੱਗਣੀ ਕੀਮਤ ਹੈ ਚੀਜ਼ ਦੀ। ਤੇ ਅੰਦਰ ਵੜਨ ਦੀ ਕੀਮਤ ਦੇਖੋ 18 ਯੂਰੋ ਟਿਕਟ ਸੀਗੀ ਇੱਕ ਬੰਦੇ ਦੀ। ਤੇ ਪਿੰਡ ਬਹੁਤ ਸੋਹਣਾ ਸੀਗਾ ਤੇ ਬੜੀ ਦਰਦਨਾਕ ਮੌਤ ਵੀ ਹੋਈ, ਸਾਰਾ ਕੁਝ ਹੋਇਆ, ਪਰ ਜਿਹੜੇ ਸਮੇਂ ਦੀਆਂ ਮੌਕੇ ਸਰਕਾਰਾਂ ਹੁੰਦੀਆਂ ਉਹ ਪੈਸੇ ਕਮਾਉਣ ਤੱਕ ਹੁੰਦਾ ਉਹਨਾਂ ਦਾ। ਤੇ ਦੇਖੋ ਕਿੰਨਾ ਟੂਰਿਸਟ ਅੰਦਰ ਘੁੰਮਣ ਵਾਸਤੇ ਜਾ ਰਿਹਾ ਤੇ ਕਿੰਨਾ ਪੈਸਾ ਸਰਕਾਰਾਂ ਇਸ ਜਗ੍ਹਾ ਤੋਂ ਉੱਪਰੋਂ ਕਮਾਉਂਦੀਆਂ ਨੇ। ਹੁਣ ਟਾਈਮ 10:30 ਹੋ ਗਏ ਮਿੱਤਰੋ ਤੇ ਆਪਾਂ ਲਗਭਗ ਸਾਰੇ ਹੀ ਜਿਹੜੀ ਆ ਸ਼ਹਿਰ ਘੁੰਮ ਲਿਆ ਤੇ ਸਵੇਰੇ ਟਾਈਮ ਕੇ ਤੁਰਨ ਦਾ ਆਪਾਂ ਨੂੰ ਫਾਇਦਾ ਹੋ ਗਿਆ, ਆਪਾਂ ਸਾਰਾ ਕੁਝ ਵਧੀਆ ਤਰੀਕੇ ਨਾਲ ਦੇਖ ਲਿਆ। ਤੇ ਹੁਣ ਵੀ ਆਪਾਂ ਅੱਗੇ ਜਾ ਰਹੇ ਹਾਂ, ਇੱਕ ਹੋਰ ਲਾਈ ਆ ਡੈਸਟੀਨੇਸ਼ਨ, ਉੱਥੇ ਜਾ ਕੇ ਦੇਖ ਕੇ ਛੋਟਾ ਜਿਹਾ ਕੋਈ ਪਿਆਸਾ ਤੇ ਉਸ ਤੋਂ ਬਾਅਦ ਫਿਰ ਆਪਾਂ ਕੁਝ ਖਾ ਪੀ ਕੇ ਫਿਰ ਚੱਲਾਂਗੇ ਅੱਗੇ ਨੂੰ। ਆਪਾਂ ਹੁਣ ਮਿੱਤਰੋ ਪਹੁੰਚ ਗਏ ਹਾਂ ਨਪੋਲੀ ਦੇ ਸੈਂਟਰ ਵਿੱਚ ਨੂੰ ਤੇ ਦੇਖੋ ਤੁਸੀਂ ਕਿੰਨੀਆਂ ਭੀੜੀਆਂ ਭੀੜੀਆਂ ਗਲੀਆਂ ਜਿਹਨਾਂ ਵਿੱਚੋਂ ਗੱਡੀਆਂ ਜਾ ਰਹੀਆਂ। ਤੇ ਇੱਥੇ ਆਪਾਂ ਲੱਭ ਕੇ ਹੁਣ ਪਾਰਕਿੰਗ, ਆਪਣੀ ਗੱਡੀ ਲਾਉਂਦੇ ਹਾਂ ਪਾਰਕ ਦੇ ਵਿੱਚ ਤੇ ਫਿਰ ਕੁਝ ਖਾਂਦੇ ਪੀਂਦੇ ਹਾਂ ਇੱਥੇ। ਤੇ ਫਾਈਨਲੀ ਪਾਰਕਿੰਗ ਵੀ ਮਿੱਤਰੋ ਮਿਲ ਗਈ ਆਪਾਂ ਨੂੰ। ਤੇ ਹੁਣ ਆਪਾਂ ਰੁਕੇ ਹਾਂ ਇੱਕ ਪੀਜ਼ਰੀਆ ਤੇ, ਲੈ ਦੇ ਕੇ ਆਪਾਂ ਛੱਡ ਕੇ ਪੀਜ਼ਰੀਆ ਆਏ ਤੇ ਮੁੜ ਕੇ ਫਿਰ ਪੀਜ਼ੇ ਦੀ ਆਏ ਹਾਂ। ਪਰ ਆ ਦੇਖੋ ਇੱਧਰ, ਇੱਥੇ ਪੀਜ਼ੇ ਬਿਲਕੁਲ ਡਿਫਰੈਂਟ ਮਿਲਦੇ ਨੇ। ਜਿਹੜਾ ਆਪਾਂ ਪੀਜ਼ਾ ਬਣਾਉਂਦੇ ਹਾਂ ਹੁੰਦਾ ਨਾਪੋਲੀ ਦਾ ਨਾ, ਪਰ ਨਾਪੋਲੀ ਵਿੱਚ ਪੀਜ਼ਾ ਮਸ਼ਹੂਰ ਹੁੰਦਾ। ਦੇਖੋ ਉਹਨਾਂ ਦੀ ਬੋਰਡ ਇੱਦਾਂ ਹੁੰਦੀ ਆ, ਆਲਤਾ ਬੋਰਡ ਹੁੰਦੀ ਆ।
ਇਹ ਚੀਜ਼ ਮੈਂ ਕਰਨ ਲੱਗਾ
ਤੇ ਇਹਦੇ ਵਿੱਚ ਪ੍ਰਾਈਸ ਦੇ ਫਰਕ ਤੁਹਾਨੂੰ ਦੱਸ ਦਿੰਦਾ ਮੈਂ ਕੀ ਹੈ ਵੀ ਆਪਣੇ ਨਾਲੋਂ ਕੀ ਫਰਕ ਹੈ ਪ੍ਰਾਈਸ ਦਾ।
ਦੇਸੀ ਜੁਗਾੜ ਲਾ ਲਓ।
ਪੀਜ਼ਾ ਮਾਰਗਰੀਤਾ ਇੱਥੇ 4 ਯੂਰੋ ਦਾ, ਆਪਣੇ 5 ਦਾ ਹੁੰਦਾ, ਮਤਲਬ ਸਸਤੇ ਆ ਆਪਣੇ ਨਾਲੋਂ।
Guarda, prendiamo tre margherite.
ਰੋਮ ਤੋਂ ਨਾਪੋਲੀ ਸ਼ਹਿਰ ਸਸਤਾ ਹੈ ਪੀਜ਼ੇ ਦੇ ਮੁਕਾਬਲੇ ਵੀ ਤਾਂ ਹੈਗਾ। ਆਹ ਦੇਖੋ ਪੀਜ਼ਾ ਕਿੰਨਾ ਟੇਸਟੀ ਆ। ਤੇ ਹੁਣ ਸਾਰੇ ਆਰਡਰ ਕਰਨਗੇ ਬੈਠ ਕੇ ਆਪਣਾ ਪੀਜ਼ਾ। ਤੇ ਇੱਧਰ ਬਾਈ ਜਾਨ ਪਾਕਿਸਤਾਨ ਤੋਂ ਵੀਰੇ, ਇਹ ਵੀਰ ਪਾਕਿਸਤਾਨ ਤੋਂ ਹੈ ਤੇ ਲਿਆਦੇ ਵਧੀਆ ਵਧੀਆ ਪੀਜ਼ੇ ਖਾਣ ਵਾਲੇ ਟੌਪ ਦੇ ਫਿਰ ਹਨਾ।
ਹਾਂਜੀ, ਟਾਪ ਦੇ ਖਾਵਾਂਗੇ।
ਇਹ ਕੋਲੇ ਪੀਜ਼ੇ ਦੇਖੋ ਮਿੱਤਰੋ, ਆਹ ਵਾਲੇ ਪੀਜ਼ੇ ਹੋਣੇ ਉਰੇ ਮਰਗਰੀਤੇ ਬੋਰਦੋ ਆਲਤੋ। ਹੁਣ ਬੱਬੂ ਦੱਸੂਗਾ ਆਪਾਂ ਨੂੰ, ਇਹ ਦੱਸੀ ਹੈ ਬੱਬੂ, ਦੱਸੀ ਮਾੜਾ ਕਿੱਦਾਂ ਪੀਜ਼ਾ ਕੱਟੀ ਦਾ
3 2 1 ਗੋ।
ਉਹਦੇ ਵਹਿਮ ਹੀ ਹੋ ਗਿਆ।
ਹੈ।
ਨਹੀਂ ਨਹੀਂ, ਮੈਂ ਨਹੀਂ ਦੱਸਣ ਲੱਗਾ। ਉਹ ਨਾ ਜਦੋਂ ਨੈੱਟ ਦੇ ਉੱਤੇ ਵੇਖੀ ਨਾ ਇਹਨਾਂ ਦੀਆਂ ਵੀਡੀਓ, ਉਹ ਚ ਨਾਪੋਲੀ ਦੱਸਦੇ ਵੀ ਇੱਥੋਂ ਕੱਟ ਕੇ ਪੀਜ਼ਾ ਆਹ ਚੀਜ਼ ਵਿਖਾਉਂਦੇ ਆ।
ਹਾਂ,
ਕੱਟਾਂਗੇ ਤੇ ਇਦਾਂ ਹੀ।
ਇਹ ਪੀਸੇ ਦਾ ਆਪਣੇ ਪੀਸੇ ਤੋਂ ਮਿੱਤਰੋ ਬਸ ਇੰਨਾ ਡਿਫਰੈਂਟ ਹੈ ਵੀ ਇਹਦੀ ਬੋਰਦੋ ਹੈ ਬਹੁਤ ਜ਼ਿਆਦਾ ਆਲਤੋ ਹੈ। ਹਾਂ ਬਾਬਾ, ਇੱਦਾਂ ਨਾ ਸਾਰਾ ਆਟਾ ਨਾ ਕੱਢ ਕੇ ਸਾਈਡ ਤੇ ਲਾਇਆ ਹੋਇਆ ਤੇ ਗੱਭਿਓਂ ਦੇਖੋ ਪੀਸਾ ਬਿਲਕੁਲ ਫੀਨਾ ਕੀਤਾ ਹੋਇਆ, ਚੰਤਰਾ ਲਈ ਬਿਲਕੁਲ ਫੀਨਾ। ਤੇ ਆਪਣਾ ਪੀਸਾ ਮੰਨ ਲਓ ਵੀ ਉਹਦਾ ਬੇਸ ਬਰਾਬਰ ਇੱਕਸਾਰ ਹੁੰਦਾ ਤੇ ਬਾਕੀ ਲੱਕੜ ਦੀ ਹੋਰ ਨਾ ਪੀਸਾ ਟੇਸਟੀ ਤਾਂ ਹੋਊਗਾ ਹੀ ਹੋਊਗਾ।
ਹਾਂ।
ਹੁਣ ਆਪਾਂ ਪਹੁੰਚ ਗਏ ਮਿੱਤਰੋ ਪਿਆਸਾ ਦੀ ਮਾਰਾਦੋਨਾ।
ਤੇ ਇਹ ਫੁੱਟਬਾਲ ਦਾ ਪਲੇਅਰ ਸੀਗਾ ਅਰਜਨਟੀਨਾ ਦਾ, ਤੇ ਕਿਸੇ ਸਮੇਂ ਦੇ ਵਿੱਚ ਆ ਕੇ ਇਹਨੇ ਨਾਪੋਲੀ ਦੀ ਟੀਮ ਨੂੰ ਸਪੋਰਟ ਕੀਤਾ ਤੇ ਇਹਨਾਂ ਨੂੰ ਫੁੱਟਬਾਲ ਸਿਖਾਈ, ਕੋਚ ਬਣ ਕੇ ਰਿਹਾ ਇਹਨਾਂ ਦਾ, ਤੇ ਫਿਰ ਇੱਥੇ ਹੀ ਰਹਿ ਗਿਆ। ਆਪਣੇ ਆਪ ਨੂੰ ਨਾਪੋਲੀਤਾਨੋ ਹੀ ਦੱਸਦਾ ਸੀਗਾ ਉਹ, ਤੇ ਇੱਥੇ ਬਾਅਦ ਵਿੱਚ ਆਪਣਾ ਦਮ ਉਹਨੇ ਇੱਥੇ ਹੀ ਤੋੜਿਆ ਆਪਣੇ ਆਪ ਨੂੰ ਨਾਪੋਲੀ ਦੱਸ ਕੇ। ਤੇ ਉਹਦੀ ਯਾਦ ਦੇ ਵਿੱਚ ਆਹ ਵਾਲਾ ਪਿਆਸਾ ਦੇਖੋ ਉਰੇ ਕਿੰਨੀਆਂ ਟੀ-ਸ਼ਰਟਾਂ ਉਹਦੇ ਨਾਂ ਦੀਆਂ ਵਿਕਦੀਆਂ। ਆਹ ਸੀਗਾ ਤੇ ਆਹ ਦੇਖੋ ਇਹਦੀ ਫੋਟੋ ਲੱਗੀ ਵੀ। ਇਹ ਸਾਰਾ ਪਿਆਸਾ ਉਹਦੀ ਯਾਦ ਵਿੱਚ ਹੀ ਬਣਾਇਆ ਹੋਇਆ। ਦੇਖੋ ਆਮ ਦਿਨ ਦੇ ਵਿੱਚ ਵੀ ਨਾ ਤੇ ਸਾਰਾ ਉਰੇ ਇਦਾਂ ਹੀ ਜਗਮਗ ਜਗਮਗ ਕਰਿਆ ਰਹਿੰਦਾ, ਉਹਦੇ ਨਾਂ ਦੀਆਂ ਧੂਮਾਂ ਇੱਥੇ ਪੈਂਦੀਆਂ ਹੀ ਰਹਿੰਦੀਆਂ ਨੇ। ਜਿੱਦਾਂ ਕਿ ਉਹਦਾ ਬਰਥਡੇ ਹੁੰਦਾ ਹੈ ਜਾਂ ਫਿਰ ਉਹਦੀ ਮੌਤ ਦਾ ਦਿਨ ਹੁੰਦਾ ਹੈ, ਉੱਦਣ ਇਹ ਪਿਆਸੇ ਵਿੱਚ ਬਹੁਤ ਧੂਮ-ਧਾਮ ਨਾਲ ਮਨਾਉਂਦੇ ਆ ਇਹ। ਤੇ ਬੜਾ ਮਨ ਸੀਗਾ ਆਹ ਜਗ੍ਹਾ ਦੇਖਣ ਦਾ ਵੀ, ਤੇ ਅੱਜ ਆਪਾਂ ਇਹ ਵੀ ਦੇਖ ਲਿਆ। ਹਨਾ ਸ਼ਰਨ?
ਮਾਰਸ।
ਹਾਂਜੀ।
ਹੈਂ?
ਕੀ ਨਾਮ ਹੈ ਉਸਦਾ?
ਮਾਰਾਡੋਨਾ।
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 ਅਰਜਨਟੀਨਾ ਦਾ ਪਲੇਅਰ ਸੀ।
ਅਰਜਨਟੀਨਾ।
ਤੁਸੀਂ ਨਾਪੋਲੀ ਸ਼ਹਿਰ ਦੀਆਂ ਮਿੱਤਰੋ ਗਲੀਆਂ ਦੇਖੋ, ਦੇਖੋ ਸੇਮ ਆਪਣੇ ਪੰਜਾਬ ਦੀ ਫੀਲਿੰਗ ਆਉਂਦੀ ਹੈ ਇੰਡੀਆ ਦੀ, ਆਪਣੀ ਬਸੀ ਸ਼ਹਿਰ 'ਚ ਫਿਰਦੇ ਹੁੰਦੇ ਆਪਾਂ, ਆਪਣੇ ਸ਼ਹਿਰਾਂ ਵਰਗੀ ਫੀਲਿੰਗ ਆਉਂਦੀ ਹੈ, ਬਿਲਕੁਲ ਆਪਣੇ ਸ਼ਹਿਰਾਂ ਵਰਗੀ ਫੀਲਿੰਗ ਆਉਂਦੀ ਹੈ। ਉਹੀ ਭੀੜੀਆਂ ਭੀੜੀਆਂ ਗਲੀਆਂ ਤੇ ਉੱਦਾਂ ਦਾ ਹੀ ਮਾਹੌਲ। ਟਾਈਮ ਹੁਣ 1:20 ਹੋ ਗਏ ਮਿੱਤਰੋ, ਤੇ ਆਪਾਂ ਹੁਣ ਲੱਗੇ ਹਾਂ ਨਿਕਲਣ। ਦੇਖੋ ਕੱਪੜੇ ਕਿੱਦਾਂ ਮਿੱਤਰੋ ਬਾਹਰ ਸੁੱਕਣੇ ਪਏ ਹੋਏ ਆ। ਇਹ ਨਾਪੋਲੀ ਸ਼ਹਿਰ ਹੈ, ਇਹਦਾ ਬਹੁਤ ਜ਼ਿਆਦਾ ਫਰਕ ਹੈ ਰੋਮ ਨਾਲੋਂ ਦਾ ਬਹੁਤ ਜ਼ਿਆਦਾ ਫਰਕ ਹੈ। ਆਹ ਦੇਖੋ ਇੱਧਰ ਕੱਪੜੇ ਇੱਧਰ ਵੀ ਬਾਹਰ ਸੁੱਕਣੇ ਪਏ ਹੋਏ ਆ। ਆਪਾਂ ਮੇਨ ਬਾਜ਼ਾਰ 'ਚ ਫਿਰਦੇ ਆ ਨਾਪੋਲੀ ਦੇ ਵਿੱਚ। ਤੇ ਹੁਣ ਮਿੱਤਰੋ ਆਪਾਂ ਪਹੁੰਚ ਗਏ ਸੀਗੇ ਆਪਣੇ ਏਰੀਆ ਵਿੱਚ ਆ ਕੇ ਨਾ, ਆਪਾਂ ਇੱਕ ਬਾਰ ਤੇ ਰੁਕੇ ਆ ਆਟੋ ਗ੍ਰਿਲ ਦੇ ਉੱਤੇ, ਤੇ ਇੱਥੇ ਆਪਾਂ ਪੀਵਾਂਗੇ ਕਫੇ। ਕਫੇ ਪੀਣ ਤੋਂ ਬਾਅਦ ਇੱਥੋਂ ਵੀ ਸਾਡੇ ਨਾ ਮੰਜ਼ਿਲਾਂ ਸਾਡੀਆਂ ਵੱਖ-ਵੱਖ ਹੋ ਜਾਣੀਆਂ। ਬੱਬੂ ਵੀਰ ਹੋਣੀ ਜਾਣਗੇ ਆਪਣੇ ਘਰ ਨੂੰ ਤੇ ਅਸੀਂ ਜਾਵਾਂਗੇ ਆਪਣੇ ਘਰ ਨੂੰ।
ਅੱਛਾ,
ਤੇ ਕਫੇ ਇੱਧਰ ਹੋ ਗਈ ਤੇ ਗੁਰਸ਼ਾਨ ਨੇ
ਇਹ questo ragazzo. Sì.
ਹਾਂ, ਚਾਚਾ।
ਤਾਂ ਲੰਮਾ ਹੀ ਕੰਮ ਮੰਗਾ ਲਿਆ। ਗੁਰਸ਼ਾਨ ਤੇ ਤਾਂ ਓਏ
Questo va bene.
ਇਹ ਕਿੱਦਾਂ ਮੁੱਕੂ ਤੇਰਾ
ਇਹ ਮੁੱਕੂ ਸ਼ਾਮ ਤੱਕ, ਸ਼ਾਮ ਤੱਕ।
ਹੈ? ਠੀਕ ਹੈ ਬ్రో, ਮਿਲਦੇ ਆ ਫਿਰ ਬਹੁਤ ਜਲਦੀ।
ਚੰਗਾ ਜੀ, ਓਕੇ, ਗੁੱਡ ਈਵਨਿੰਗ। ਜਾ ਕੇ ਕਰੀਏ ਕੰਮ।
ਗੁੱਡ ਈਵਨਿੰਗ। ਓਕੇ ਬੱਚਿਓ,
ਹਾਂ।
ਚਲੋ ਫਿਰ ਬਾਏ, ਸਤਿ ਸ਼੍ਰੀ ਅਕਾਲ।
ਓਕੇ ਪੁੱਤ, ਬਾਏ ਬਾਏ। ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਚੰਗਾ ਚਾਚੂ, ਮਿਲਦੇ ਹਾਂ। ਚਲੋ ਬੈਠੋ ਜੀ।
Okay aunty.
Okay aunty,
Aunty ਨੇ ਗੌਰ ਨਹੀਂ ਕੀਤੀ ਹੈਗੀ।
ਓਕੇ ਪੁੱਤ, ਬਾਏ।
ਚਲੋ ਮਿਲਦੇ ਆ ਫਿਰ।
ਤੇ ਹੁਣ ਟਾਈਮ ਮਿੱਤਰੋ ਸ਼ਾਮ ਦੇ 6:15 ਹੋ ਗਏ ਤੇ ਆਪਾਂ ਘੰਟਾ ਸਵਾ ਘੰਟਾ ਰੈਸਟ ਵੀ ਕੀਤੀ ਹੈ ਤੇ ਹੁਣ ਸ਼ਾਪ ਤੇ ਪਹੁੰਚ ਗਏ ਆ। ਪਹਿਲਾਂ ਮੈਂ ਆ ਗਿਆ ਸੀਗਾ ਕਿ ਫੂਰ ਨੂੰ ਬਾਲ ਕੇ ਸਾਰੀ ਸਮਾਨ ਤਿਆਰੀ ਕਰਕੇ, ਤੇ ਹੁਣ ਸਿਮਰ ਵੀ ਆ ਗਈ ਆ।
ਤੇ ਬਾਕੀ ਵੇਟ ਕਰਦੇ ਹਾਂ ਬਸ, ਜਿਹੜੀ ਕੁੜੀ ਕੰਮ ਕਰਦੀ ਉਹਨਾਂ ਨੇ ਵੀ ਆਉਣਾ ਸ਼ੁਰੂ ਹੋ ਜਾਣਾ ਬਸ ਆਉਣਾ ਹੁਣ ਬੰਦਿਆਂ ਨੇ, ਮੁੰਡੇ ਜਿਹੜੇ ਕੰਮ ਕਰਦੇ ਪੀਜ਼ਾ ਡਿਲੀਵਰ ਕਰਦੇ ਉਹਨਾਂ ਨੇ ਵੀ ਆ ਜਾਣਾ ਤੇ ਆਪਾਂ ਕੰਮ ਕਰਨਾ ਆਪਾਂ ਸਟਾਰਟ ਕਰਦੇ ਹਾਂ। ਸਾਡਾ ਕੰਮ sette su sette giorni ਹੁੰਦਾ ਹੈ, ਮੰਨ ਲਓ ਵੀ 7 to 7 ਡੇ ਆਪਾਂ ਕੰਮ ਕਰਦੇ ਹਾਂ, ਛੁੱਟੀ ਆਪਣੇ ਕੰਮ 'ਚ ਕੋਈ ਵੀ ਨਹੀਂ ਹੁੰਦੀ। ਆਪਾਂ ਤੁਹਾਡੇ ਅੱਗੇ ਸ਼ੇਅਰ ਕੀਤਾ ਸਾਰਾ ਦਿਨ, ਸਵੇਰੇ 5 ਵਜੇ ਆਪਾਂ ਉੱਠੇ, ਗੱਡੀ ਲੈ ਗਏ, 550 575 ਕਿਲੋਮੀਟਰ 'ਚ ਆਪਾਂ ਰੂਟ ਕੱਢ ਕੇ ਆਏ ਹਾਂ। ਤੇ ਗਰਮੀ ਕਾਫੀ ਸੀਗੀ, ਘੁੰਮੇ ਫਿਰੇ ਬਹੁਤ ਤੇ ਪਿੰਡ ਦੇਖਿਆ, ਤੁਹਾਨੂੰ ਦਿਖਾਇਆ ਸਾਰਾ ਜਿਹੜਾ ਪੁਰਾਣਾ ਪਿੰਡ ਸੀਗਾ, ਕਿੱਦਾਂ ਉਹ ਪਿੰਡ ਦੇ ਵਿੱਚ ਇੱਕ ਰਾਤ ਨੂੰ ਆਫਤ ਆਈ ਤੇ ਲੋਕ ਸਾਰੇ ਸੁੱਤੇ ਪਏ ਸੀਗੇ ਤੇ ਅਚਾਨਕ ਜਵਾਲਾਮੁਖੀ ਫਟਣ ਦੇ ਨਾਲ ਸਾਰਿਆਂ ਦੀ ਮੌਤ ਹੋ ਗਈ, ਸਾਰਾ ਪਿੰਡ ਖੰਡਰ ਹੋ ਗਿਆ। ਤੇ ਉਹ ਸਾਰਾ ਇਤਿਹਾਸ ਸੀਗਾ ਉਹ ਸ਼ਹਿਰ ਦਾ। ਤੇ ਜੇ ਕਿਤੇ ਨਾ ਆਪਾਂ ਉੱਥੇ ਜਾਈਏ ਤਾਂ ਇੱਕ ਪ੍ਰੋਪਰ ਗਾਈਡ ਨਾਲ ਜਾਈਏ, ਉਦੋਂ ਫਿਰ ਉਹ ਚੀਜ਼ਾਂ ਬਹੁਤ ਬਰੀਕੀ ਨਾਲ ਪਤਾ ਲੱਗ ਜਾਂਦੀਆਂ ਆਪਾਂ ਨੂੰ। ਤੇ ਜਿਹੜੀ ਕਿ ਮੇਨ ਮੋਰਲ ਇਹੀ ਨਿਕਲਦਾ ਸੀਗਾ ਵੀ ਉਹ ਪਿੰਡ ਇੱਕ ਬਹੁਤ ਹੱਸਦਾ ਵਸਦਾ ਤੇ ਬਹੁਤ ਸੋਹਣਾ ਪਿੰਡ ਸੀਗਾ ਉਸ ਸਮੇਂ ਦੇ ਵਿੱਚ, ਬਹੁਤ ਤਰੱਕੀ ਕਰਦਾ ਸੀ ਪਿੰਡ, ਹਰੇਕ ਫੀਲਡ ਦੇ ਲੋਕ ਉੱਥੇ ਰਹਿੰਦੇ ਸੀਗੇ, ਬਿਜ਼ਨਸਮੈਨ, ਹਰੇਕ ਮਤਲਬ ਵੀ ਇੱਕ ਉੱਚੇ ਉੱਚੇ ਵੱਡੇ ਵੱਡੇ ਲੋਕ ਉਹ ਸ਼ਹਿਰ ਵਿੱਚ ਰਹਿੰਦੇ ਸੀਗੇ। ਤੇ ਜਦੋਂ ਫਿਰ ਆਫਤ ਆਉਂਦੀ ਉਦੋਂ ਫਿਰ ਛੋਟਾ ਵੱਡਾ ਨਹੀਂ ਦੇਖਦੀ, ਉਦੋਂ ਫਿਰ ਸਾਰਾ ਕੁਝ ਸਵਾਇਆ ਕੁਦਰਤ ਦੇ ਮੂਹਰੇ ਕਿਸੇ ਚੀਜ਼ ਦਾ ਜ਼ੋਰ ਨਹੀਂ। ਤੇ ਪਰ ਸਮੇਂ ਦੀ ਸਰਕਾਰਾਂ ਨੇ ਉਸ ਚੀਜ਼ ਨੂੰ ਵਰਤਿਆ। ਅੱਜ ਉੱਥੇ ਟਿਕਟ ਲੱਗਦੀ ਆ 18 ਯੂਰੋ, 20 ਯੂਰੋ, 22 ਯੂਰੋ, ਤੇ ਕਿੰਨਾ ਪੈਸਾ ਸਰਕਾਰਾਂ ਕਮਾਉਂਦੀਆਂ। ਇਟਲੀ ਦੀ ਮੇਨ ਇਕੋਨਮੀ ਟੂਰਿਸਟ ਸਿਰ 'ਤੇ ਚੱਲਦੀ ਆ ਤੇ ਵਧੀਆ ਇਹਨਾਂ ਨੇ ਆਪਣਾ ਸਾਰੇ ਚੀਜ਼ਾਂ ਸਾਂਭੀਆਂ ਪੁਰਾਣੀਆਂ। ਤੇ ਬਾਕੀ ਚਲੋ ਆਪਾਂ ਵੀ ਆਪਣਾ ਤੁਹਾਡੇ ਅੱਗੇ ਸਾਰਾ ਅੱਜ ਦਾ ਦਿਨ ਸਾਰਾ ਵਲੌਗ ਸ਼ੇਅਰ ਕੀਤਾ। ਜੇ ਤੁਹਾਨੂੰ ਪਸੰਦ ਆਇਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਚੈਨਲ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਦੇ ਇੱਕ ਹੋਰ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਕਰਦੇ ਹਾਂ ਕੰਮ, ਤੁਹਾਨੂੰ ਮਿਲਾਂਗੇ ਕੱਲ੍ਹ ਨੂੰ ਸਵੇਰੇ ਸੋਹਣੇ ਜਿਹੇ ਵਲੌਗ ਦੇ ਵਿੱਚ।